ਚੈੱਕ ਗਲਵਜ਼
ਮਿੱਟੀ ਲੱਗ ਗਈ।
ਪਹੁੰਚ ਗਏ ਦੇਸੀ ਤਰੀਕੇ ਨਾਲ ਗਲਵਜ਼।
ਆ ਦੇਖੀ ਜਾਈਦਾ ਤਾਂ ਨਹੀਂ।
ਉਹਨਾਂ ਦੀ ਟੈਨਸ਼ਨ ਨਾਲ
ਫਾਦਰ
ਇਹ ਲਾਣੇਦਾਰ ਆ ਮੋਟਰ ਨੂੰ ਪੁੱਛਦਾ। ਮੈਂ ਕਿਹਾ ਜੀ ਮੈਂ ਅੱਜ ਇੰਨੇ ਵਜੇ ਆਊ ਛੱਡ ਰਹੀ।
ਖੜਾ ਹੋ ਜਾ, ਚੰਦਰ ਦੇ ਉੱਪਰ ਹੋ ਜਾ।
ਚਾਹੀਦੇ ਕਾ ਲੱਗਣਗੇ ਦਸ ਮਿੰਟ।
ਇਧਰੋਂ ਖਪਤਕਾਰਾਂ ਦੇ ਫੋਨ ਤੇ ਫੋਨ ਆਈ ਜਾ ਰਹੇ ਨੇ ਸਪਲਾਈ ਵਾਸਤੇ।
ਐਂ ਕਮਾ ਦੇ ਬਸ।
ਆਹਾ ਹਾ
ਚੱਲ ਐ ਸਲੇਟ ਤੇ ਲਪੇਟ ਦੇ ਮਗਰ ਆਲੂ ਗੱਲ ਨਾਲ ਤੇਰੀ
ਹਾਂ, ਮੁੰਡਾ ਪੂਰੇ ਰਿਸਕੀ ਕੰਮ ਕਰਦਾ ਇਹ ਮੁੰਡਾ।
ਨਾ ਇੱਥੇ ਲਪੇਟ ਦੇ।
ਬਸ ਦੇ ਕੇ ਵੀ ਆਪਾਂ ਇਨਸੂਲੇਟਰ ਨਾ ਲੱਗੇ ਬਾਅਦ ਚੋਂ।
ਐ
ਖੁੱਲਦੀ ਤਾਂ ਨਹੀਂ ਬਲੇਮ ਇਹਦੀ
ਨਾ ਨਾ
ਵਾਹ ਯਾਰ,
ਨਾ? ਪੀਵੀਸੀ ਵਾਲਾ jumper ਚੱਕ ਲਾ,
ਇਹਨੂੰ ਨਹੀਂ ਮੋੜ ਦੇ ਥੱਲੇ ਯਾਰ, ਇਹਨੂੰ ਇਹਦੇ ਨਾਲ ਲਪੇਟ ਦੇ।
ਚੰਗੀ ਤਰ੍ਹਾਂ jumper ਲਪੇਟ ਦੇ ਵੀ ਹਵਾ ਨਾਲ ਦੁਬਾਰੇ ਜਾਂ ਝੂਲ ਕੇ ਲੱਗਣ ਨਾ ਉੱਥੇ ਲਾਈਨਾਂ ਦੇ ਲਵੇ ਕੰਮ ਕਰਨਗੇ, ਹਿੱਲ ਕੇ ਕਿਸੇ ਦੂਸਰੇ ਨਾਲ ਨਾ ਟੱਚ ਕਰੇ। ਹੈਂ ਚੱਕ ਭਾਈ, ਮਜ਼ਾ ਨਾ ਤਾਂ ਹੈ। ਇਹਦੇ ਡਿਸਕ ਦੇ ਵਿੱਚ ਦੀ ਕੱਢ ਦੇ, ਡਿਸਕ ਦੇ ਵਿੱਚ ਦੀ ਕੱਢ ਦੇ ਯਾਰ। ਆਏ ਚੱਲ
ਬਸ
ਹੁਣ ਮਾੜਾ ਮੋੜ ਦੇ ਇਹਨੂੰ, ਇਹ ਤਾਂ ਹੁਣ ਨਿਕਲ ਜੇ। ਥੱਲੇ ਛੱਡ, ਮੋੜ ਦੇ ਉੱਪਰ ਥੱਲੋਂ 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 ਨੀਚੋਂ।
ਨੀਚੋਂ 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 ਐਲ ਬਣਾ ਦੇ ਬਸ। ਚੱਲ ਹੋ ਗਿਆ ਪੱਕਾ ਕੰਮ।
ਲੈ ਠੀਕ ਹੈ ਜੀ, ਹਾਂ ਠੀਕ ਹੈ।
ਆ ਜਾਓ ਕਰ Lineman ਸਾਹਿਬ ਹੇਠਾਂ।
ਦਸ ਦਸ ਮਿੰਟ ਲੱਗਣਗੇ ਯਾਰ ਘੱਟੋ ਘੱਟ।
ਹਫ਼ਤਾ ਲੱਗ ਹੀ ਜਾਊਗਾ।
ਓ ਹੋ ਹੋ ਹੋ, ਸਟੈਪ ਆ ਗਿਆ ਭਾਈ, ਸਟੈਪ
ਹਾਂ, ਦੇਖ ਕੇ ਦੇਖ ਕੇ ਦੇਖ,
ਲੈ ਫੜਾ ਪਹਿਲਾਂ ਭਜਾਈ।
ਖੜ ਜਾ ਇੱਕ ਮਿੰਟ, ਇੱਕ ਵਾਰ ਇਹਦੇ ਵਿੱਚੋਂ ਕੱਢ ਪਹਿਲਾਂ, ਇਹਦੇ ਉਹ ਨਾ ਕਰ ਦੇ। ਇਹ ਤਾਰ ਜੀ ਆ ਨਾ, ਇਹਦੇ ਨਾਲ ਫਸਾ, ਇਹਦਾ ਸਲਿੱਪ ਕਈ ਵਾਰ ਸਲਿੱਪ ਮਾਰ ਜਾਂਦਾ।
ਕੱਢ ਲੈ, ਸਟੈਪ ਕੱਢ ਲੈ। ਹਾਂ ਕੱਢ ਲੈ, ਕੱਢ ਲੈ।
ਇਹ ਇੱਥੇ ਅੜਾ ਇਹਨੂੰ। ਹਾਂ,
ਲੈ ਫੜਾ ਪਹਿਲਾਂ ਭਜਾਉਣੇ।
ਲੈ ਪਹਿਲੀ ਵਾਰ ਚ ਜਾਂਦਾ ਸਟੈਪ ਵੀ ਫਿਰ। ਕੀ ਹੋ ਗਿਆ ਉਸਤਾਦ? ਲੱਡਣ ਦੇ ਲਾ ਗਿਆਰਾਂ ਮੀਟਰ ਦੇ ਪੋਲ ਤੇ ਮਾਰਿਆ ਦੀ ਸਟੈਪ।
ਲੱਡੇ ਦੇ ਕਿਹੜਾ ਰੀਸ ਕਰ ਲੂ।
ਚੱਲ
ਮੈਂ ਤਾਂ ਇੰਨੇ ਚਿਰ ਚੂੰ ਹੀ ਆਜੂ, ਪਰਾਂ ਹੋ ਜਾਊ ਫਿਰ। ਇੱਥੇ ਰੱਸੀ ਜੀ ਫੜਾ, ਮੈਂ ਤਾਂ ਊਈਂ ਆਜੂ ਉਹਦੇ ਆਪਦੇ ਸਰੀਰ ਨਾਲ ਹੀ।
ਇਹ ਸਟੇ ਨਾਲ ਹੀ ਆ ਜਾ ਫਿਰ ਤਾਂ।
ਇਹ ਨਾਲ ਹੱਥ ਵੱਢੇ ਜਾਣਗੇ।
ਦੇਖ ਇੱਕ ਵਾਰੀ ਹੋਰ
ਇਹ ਚੱਲ ਹੁਣ ਤਾਂ ਪਹੁੰਚ ਗਏ ਫਿਰ।
ਹੋ ਜਾ ਪਰਾਂ ਯਾਰ।
ਬਸ ਭਾਈ ਰਹਿਣ ਦੇ।
ਸਤਨਾਮ ਵਾਹਿਗੁਰੂ, ਪਰਾਂ ਹੋ ਜਾ ਓਏ।
ਉਹ ਇੱਕ ਤਾਂ ਪਾ ਕੇ ਰੱਖ। ਲੈ ਇਹ ਤਾਂ ਬਿਨਾਂ ਸਟੈਪਾਂ ਦੀ ਆਊ ਵਿਚੋਬਰ।
ਲੈ ਬਣਨੀ ਚਾਹੀਦੀ ਐ।
ਹੈਂ ਬਣ ਗਈ ਦੇਖ। ਹੈ ਹੈ ਲੱਡਾ, ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਪੈਂਤੀ ਦਾ ਪੰਗੇ।
ਲੈ ਇਹ ਪੱਕਾ Lineman ਇਹ ਤਾਂ ਉਹੀ ਹੁਣ ਤੱਕ ਬਹਾਨੇ ਜੇ ਮਾਰੀ ਗਿਆ ਇਹ।
ਜਾ ਚਲਵਾ ਦੇ ਲਾ ਗਿਆ।
ਹੈਂ
ਓ ਹੋ ਹੋ।
ਹੈਂ ਲੱਡਾ ਸਾਹਿਬ ਲੱਗ ਗਿਆ ਜ਼ੋਰ।
ਫਿਰ ਨੂੰ ਮੈਂ ਕਹਿੰਦਾ ਮੈਂ ਗਿਆਰਾਂ ਵਜੇ ਉਹ ਸਪਰੇਅ ਕਰਦੀ, ਇਹਨੇ ਕਿਹਾ ਵੀ ਬਾਰਾਂ ਫੁੱਟ ਹੋਏ।
ਚਲੋ ਜੀ ਹੋ ਗਿਆ ਕੰਮ। ਲਾਹੋ ਲਾਹੋ ਅਰਥ, ਲਾਹੋ ਅਰਥ।
ਮੈਂ ਖੋਲ ਲਾਉਣਾ।
ਨਾ ਮੈਂ ਕੋਲ ਲਾ ਲਾ ਫੋਨ, ਹੋਰ ਤਾਂ ਕਿਤੋਂ ਲਾਈ ਹੋਈ ਕੁਛ।
ਨਾ ਨਾ ਬਸ ਆਹੀ ਇੱਕ ਅਰਥ ਦੀ ਬਸ। ਚਲੋ ਵੀ ਅਰਥ ਲੈ ਗਈ।
ਕਰ ਦੇ ਹੁਣ ਚੱਲ।
ਲਾਓ ਜੀ ਫੋਨ ਕਰ ਦੋ ਓਕੇ ਫੀਡਰ। ਠੀਕ ਹੈ ਵੀ।